के की सर आज बड़ी क्लियर डायरेक्शन सी हैं और रिक्वेस्ट हुई सी कि आज क्योंकि वो संजय सिंह का भी केस लगे हाई कोर्ट से इस करके दोनों धिर जड़े ने अज दो बजे आर्ग्यूमेंट केस रखा गया सी दो बजे इन्होंने पौने दो बजे या पौने एक बजे आके रिक्वेस्ट करती कि अठाई नख लियो मेकिंग अ रोंग स्टेटमेंट कि दो बजे हाई कोर्ट से रखा हुआ केस वो तो पहले मुक गया सी। मेरी गुजारिश सिर्फ इन है ਕਿ ਇਹ ਦੋਰੇ ਮਾਪ ਡੰਡ ਕਿਉਂ ਇਸਤੇਮਾਲ ਹੋ ਰਿਹਾ ਬਿਕਮਸਿੰਗ ਮਿਜੀਸ਼ਨ ਲੈ ਕੇ ਹੁਣ ਜੇਲ ਮੈਨੂਅਲ ਦੀ ਗੱਲ ਅਸੀਂ ਕਰ ਲਈਏ ਤੇ ਉੱਚ ਡਿਸਕ੍ਰੀਪਸ਼ਨ ਹੈ ਡਿਸਕ੍ਰੀਪਸ਼ਨ ਇਹ ਹੈ ਕਿ ਵਕੀਲ ਨੂੰ ਤੁਸੀਂ ਇੱਕ ਵਾਰ ਮਿਲ ਦੇ ਸਕਦੇ ਹੋ ਦੋ ਵਾਰ ਮਿਲਣ ਦੇ ਸਕਦੇ ਹੋ ਜਾਂ ਤਿੰਨ ਵਾਰ ਮਿਲਣ ਦੇ ਸਕਦੇ ਹੋ ਹਫਤੇ 'ਚ ਤੁਸੀਂ ਤਿੰਨ ਦਿਨ ਪਰਚੇ ਦਰਜ ਕਰ ਦਿੱਤੇ ਤੁਸੀਂ ਕੋਰਟ 'ਚ ਜਾ ਕੇ ਉਹਨਾਂ ਤੋਂ ਪਰਮਿਸ਼ਨ ਲੈ ਰਹੇ ਹੋ ਕੋਰਟਸ ਤੋਂ ਕਿ ਅਸੀਂ ਜਾ ਕੇ ਅੰਦਰ ਜਾ ਕੇ ਇੰਟਰੋਗੇਟ ਕਰਨਾ ਹੈ ਜਿਹੜਾ ਪਰਚਾ 2021 ਦਾ ਸੀ ਤੁਹਾਨੂੰ ਅੱਜ ਕੀ ਕਾਲੀ ਪੈ ਗਈ ਜਿਹੜਾ ਅਨਪਛਤੇ ਬੰਦਿਆਂ ਦੇ ਖਿਲਾਫ ਸੀ ਕਿ ਤੁਸੀਂ ਕੋਰਟ 'ਚ ਐਪਲੀਕੇਸ਼ਨ ਫਾਈਲ ਕਰੋ ਕਿ ਅਸੀਂ ਜਾ ਕੇ ਅੰਦਰ ਜਾ ਕੇ ਇਨਟੋਗੇਟ ਕਰਨਾ ਹੈ ਤੁਹਾਡੀ ਮੰਨਸਾ ਸਾਫ਼ ਹੈ ਪਰ ਜੇ ਤੁਸੀਂ ਅੰਦਰ ਜਾ ਕੇ ਇਨਟੋਗੇਟ ਕਰਨਾ ਹੈ ਤੇ ਤੁਸੀਂ ਵਕੀਲਾਂ ਨੂੰ ਤਾਂ ਮਿਲਣ ਨਹੀਂ ਦੇਂਦੇ ਤੁਸੀਂ ਕਿਸੇ ਵਕੀਲ ਨੂੰ ਮਿਲਣ ਨਹੀਂ ਦੇ ਰਹੇ ਤੁਸੀਂ ਕਿਸੇ ਫੈਮਿਲੀ ਮੈਂਬਰ ਨੂੰ ਮਿਲਣ ਨਹੀਂ ਦੇ ਰਹੇ ਤੁਸੀਂ ਕਿਸੇ ਪੋਲਿਟੀਕਲ ਬੰਦੇ ਨੂੰ ਮਿਲਣ ਨਹੀਂ ਦੇ ਰਹੇ ਇਹ ਗੱਲ ਸੱਚ ਹੈ ਕਿ ਨਹੀਂ ਸੱਚ ਹੈ ਕਿ ਉਹ ਪੋਲਿਟੀਕਲ ਆਦਮੀ ਹੈ ਪੋਲਿਟੀਕਲ ਪ੍ਰਿਜ਼ਨਰ ਹੈ ਪੋਲਿਟੀਕਲ ਬੈਂਡੇਟਾ ਹੈ ਇਹ ਗੱਲ ਸੱਚ ਹੈ ਕਿ ਉਹ ਮინისტრ ਰਹ ਚੁਕੇ ਕਿ ਨਹੀਂ ਰਹ ਚੁਕੇ ਕੌਨਸਟੀਟਿਊਸ਼ਨਲ ਹੈਡਸ ਮਿਲਣਾ ਚਾਹੁੰਦੇ ਨੇ ਜਿਹੜੇ ਰਹ ਚੁਕੇ ਨੇ ਐਮਪੀ ਐਮਐਲਏ ਮਿਲਣਾ ਚਾਹ ਰਹੇ ਨੇ ਭੈਣ ਮਿਲਣ ਚਾਰੀ ਗਈ ਸੀ ਰਖੜੀ ਵਾਸਤੇ ਉਹ ਉਹਨਾਂ ਨਾਲ ਕੀ ਕੀਤਾ ਉਹਨਾਂ ਨੇ ਇਸ ਸ਼ੂ ਨਾਟ ਅ ਸਿਟਿੰਗ ਐਮਪੀ ਪ੍ਰਿਵਿਲੇजेस ਨਹੀਂ ਕੋ ਮੰਗ ਰਿਆ ਪਰ ਜਿਹੜੇ ਰਾਈਟਸ ਨੇ ਮੈਂ ਇੱਕ ਬੜੀ ਕਲੀਅਰ ਗੱਲ ਗੱਲਣਾ ਚਾਹੁੰਦਾ ਜੀ ਕਿ ਜਿਹੜੇ ਡੀਜੀਪੀ ਪ੍ਰਿਜ਼ਨਸ ਨੇ ਹੀ ਸ਼ੁੱਡ ਸਟ੍ਰਿਕਟਲੀ ਫਾਲੋ ਦ ਮੈਨੂਅਲ ਐਂਡ ਇਹ ਜਿਹੜੇ ਬੰਦੇ ਤੁਸੀਂ ਉੱਥੇ ਲਾਏ ਹੋਏ ਐ ਜਿਹੜਾ ਹਰ ਬਾਰੀ ਮੀਡੀਆ ਦੇ ਸਾਹਮਣੇ ਆ ਜਾਂਦਾ ਵੀ ਮਿਸਟਰ ਕਾਲੋ ਨੇ ਪਤਾ ਨਹੀਂ ਕਿਹੜੇ ਸੁਪਰਡੈਂਡੈਂਡ ਨੂੰ ਨਾ ਹਰ ਬਾਰੂ ਮੀਡੀਆ ਸਾਹਮਣੇ ਆ ਜਾਂਦੇ ਕੋਈ ਮੁਲਾਕਾਤ ਕਰਨਾਂ ਦੇ ਮੈਨੂੰ ਹੁਕਮ ਹੈ ਜੀ ਮੈਂ ਨਹੀਂ ਮਿਲਣਾਂ ਨਾ ਇਹ ਜੇਲ ਮੈਨੂੰ ਨਹੀਂ ਕਹਿੰਦੀ ਕਿਹੜੀ ਜੇਲ ਮੈਨੂੰ ਨਹੀਂ ਕਹਿੰਦੀ ਭਾਈ ਸਰ ਕੋਈ ਲਿਫਤੀ ਦੇ ਵਿੱਚ ਵੀ ਸਰ ਅਸੀਂ ਐਪਲੀਕੇਸ਼ਨ ਫਾਈਲ ਕੀਤੀ ਹੋਈ ਹੈ ਅੱਜ ਉਹ 2 ਵਜੇ ਰਖਾਇਆ ਸੀ ਪਿੱਛੋਂ ਇੱਕ ਭੱਜ ਗਈ ਵੀ ਭੱਜ ਕਿਉਂ ਗਏ ਇਹ ਕਿਹੜੀ ਗੇਮ ਚੱਲ ਰਹੀ ਹੈ ਅੱਜ 2 ਵਜੇ ਰੱਖਿਆ ਗਿਆ ਸੀ ਕੇਸ ਤੁਸੀਂ ਕੋਰਟ 'ਚ ਝੂਠ ਬੋਲ ਕੇ ਕਿ ਹਾਈ ਕੋਰਟ 'ਚ ਸਾਡੇ 2 ਕੇਸ ਚੱਲ ਰਹੇ ਉਹ ਤਾਂ ਬਿਫੋਰ ਲੰਚ ਖਤਮ ਹੋ ਗਏ ਸੀ ਐਸੀ ਕਰਕੇ 2 ਵਜੇ ਰੱਖਿਆ ਸੀ ਨਾ ਤੁਸੀਂ ਕਹਿੰਦੇ ਹੋ ਜੀ ਕਿ ਜੇਲ ਮੈਨੂਅਲ ਜੇਲ ਮੈਨੂਅਲ ਡਿਸਕ੍ਰੀਸ਼ਨ ਹੈ ਤੁਸੀਂ ਮਲਟੀਪਲ ਅਫੇਅਰਸ ਕਰਤੀਆਂ ਤੁਸੀਂ ਵਕੀਲ ਨੂੰ 15 ਮਿੰਟ ਮਿਲ ਲਗਾਉਂਗੇ ਹਫਤੇ 'ਚ ਤੁਸੀਂ ਵਾਈਫ ਨੂੰ ਨਹੀਂ ਮਿਲਿੰਦੇ ਰੇ ਕਿ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਬੜਾ ਕਲੀਅਰਲੀ ਕਹਿ ਰਹੇ ਹੋ ਕਿ ਉਹਨੂੰ ਸਿਕਿਉਰਿਟੀ ਦਾ ਨਹੀਂ ਇਸ਼ੂ ਹੈ ਕਿ ਕਿਸੇ ਕਿਸੇ ਨੂੰ ਉਸ ਦੀ ਸ਼ਕਲ ਨਹੀਂ ਦਿਖਾਣਾ ਚਾਹੁੰਦੇ ਫਿਰ ਜਿੱਥੇ 1300 ਪ੍ਰिजनਰ ਹੈ ਤੁਸੀਂ ਉੱਥੇ ਫੈਮਿਲੀ ਨੂੰ ਮਿਲਣ ਲਾਉਂਗੇ ਤੁਸੀਂ ਡਿਸਕਸ਼ਨ ਕਿਸ ਵਾਸਤੇ ਯੂਜ਼ ਕਰ ਰਹੇ ਹੋ ਜਿੱਥੇ ਜੋ ਤੁਹਾਨੂੰ ਸੂਟ ਕਰਦਾ ਤੁਸੀਂ ਉਹ ਕਰ ਲੈਣੇ ਹੋ ਤੁਸੀਂ ਇੱਕ ਸਟੈਂਡ ਰੱਖੋ ਉਹਨੂੰ ਸਿਕਿਉਰਿਟੀ ਥ੍ਰੈਟ ਹੈ ਜਾਂ ਨਹੀਂ ਹੈ ਤੇ 1300 ਬੰਦਿਆਂ ਨਾਲ ਉਹਨੂੰ ਤੇ ਉਹਦੇ ਪਰਿਵਾਰ ਨੂੰ ਵੜ ਦੋਗੇ ਉਹ ਵੀ 10 ਮਿੰਟ ਵਾਸਤੇ ਤੁਸੀਂ ਆਪਣੇ ਕਿਹੜੇ ਬੰਦੇ ਨੂੰ ਕਿਹੜੇ ਮਿਨਿਸਟਰ ਨੂੰ ਕਿਹੜੇ ਐਮਐਲ ਨੂੰ ਜੂਡੀਸ਼ਨ ਨਹੀਂ ਮਿਲਿੰਦੇ ਤੁਸੀਂ ਹੁੰਦੇ ਫੰਡਮੈਂਟਲ ਰਾਈਟਸ ਤੁਸੀਂ ਇਦਾਂ ਨਹੀਂ ਲੈ ਕੇ ਜਾ ਸਕਦੇ ਯੂ ਕੈਨੋਟ ਡੂ ਇਟ ਜਿਹੜੇ ਇਹ ਅਫਸਰ ਕਰਦੇ ਪਏ ਨੇ ਜੋ ਹੱਥ ਠੋਕੇ ਬਣੇ ਬਨੇ ਭਗਵਾਨ ਸਿੰਘ ਮਾਨ ਦੇ ਉੱਪਰ ਹੁਕਮ ਆਇਆ ਹਰ ਵਾਰੀ ਅਸੀਂ ਐਪਲੀਕੇਸ਼ਨ ਫਾਈਲ ਕਰਦੇ ਹਰ ਵਾਰੀ ਅਸੀਂ ਸਟੇਟਮੈਂਟ ਰਿਕੁਐਸਟ ਕਰਦੇ ਆ ਕਿ ਵਾਈਫ ਨੂੰ ਮਿਲਣ ਦੋ ਉਹ ਜਿਹੜੇ ਕੱਲ ਲੰਗਾ ਸਾ ਮਿਲਣ ਗਏ ਪਹਿਲਾਂ ਬਲਜੀ ਸਿੰਘ ਚੀਮਾ ਜੀ ਮਿਲਣ ਗਏ ਉਥੇ ਅਰਜ ਕਲੀਅਰ ਮਿਲ ਜਾਂਦੇ ਆ ਕਿਉਂ ਨਹੀਂ ਮਿਲ ਜਾਂਦੇ ਵਾਟ ਇਜ਼ ਦ ਹੋਲ ਡਰ ਕੀ ਹੈ ਉਹ ਕਿਹੜੀ ਸਰ ਮੈਨੂੰ ਦੱਸੋ ਜੀ ਇਹ ਡਿਸਪਰੋਪਰਸ਼ਨ ਐਸੈਟ ਦਾ ਕੇਸ ਹੈ ਤੁਸੀਂ ਮੈਨਾਂ ਨੂੰ ਰਸ ਦਿਓ ਕੋਈ ਟਾੜਾ ਦਾ ਕੇਸ ਹੈ ਤੁਸੀਂ ਉਹਨੂੰ ਆਈਸੋਲੇਸ਼ਨ ਚ ਕਿਉਂ ਰੱਖਿਆ ਹੋਇਆ ਹੈ ਸਕਿਉਰਿਟੀ ਇਸ ਦਾ ਕੈਵਨ ਦੀ ਨਿਕੇ ਸਕਿਉਰਿਟੀ ਇਸ ਰੀਜ਼ਨ ਕਰਕੇ ਜਿਹੜਾ ਉਹਨਾਂ ਨੂੰ ਜਾਦੇ ਮਿਲ ਸਕਿਉਰਿਟੀ ਰੀਜ਼ਨ ਨਹੀਂ ਹੈ ਭਗਵਾਨ ਸਿੰਘ ਮਾਨ ਦੀ ਈਗੋ ਹੈ ਤੇ ਉੱਥੇ ਜਿਹੜੇ ਲੋਕਲ ਬੰਦੇ ਪੋਸਟਡ ਨੇ ਜੇਲ੍ਹ 'ਚ ਉਹ ਭਗਵਾਨ ਸਿੰਘ ਮਾਨ ਦੀ ਜਿਹੜੀ ਈਗੋ ਨੂੰ ਮ사ਜ ਕਰ ਰਹੇ ਆ ਜੇਲ੍ਹ ਮੈਨੂਅਲ ਦੇ ਹਿਸਾਬ ਨਾਲ ਜੇ ਤੁਸੀਂ 10 ਬੰਦੇ ਮਿਲਾ ਸਕਦੇ ਹੋ ਤੁਸੀਂ ਮੈਨੂੰ ਦੱਸ ਦਿਓ ਕਿਹੜੇ 10 ਬੰਦੇ ਤੁਸੀਂ ਦਿਓੜੀ 'ਚ ਮਿਲਾਏ ਤੁਸੀਂ ਮੈਨੂੰ ਇਹ ਦੱਸ ਦਿਓ ਉਹ ਸੁਪਰਡੈਂਡੈਂਟ ਮੈਨੂੰ ਜਵਾਬ ਦੇਣ ਕਿ ਤੁਸੀਂ ਬਾਕੀ ਬੰਦਿਆਂ ਨੂੰ ਦਿਓੜੀ 'ਚ ਮਿਲਣ ਦਿੰਦੇ ਹੋ ਕਿ ਨਹੀਂ ਦਿੰਦੇ ਹੋ ਇਸ ਦੈਟ ਨਾ ਨੋਰਮਲ ਨਾਟ ਅ ਨੋਰਮਲ ਤੁਸੀਂ 1300 ਬੰਦੇ ਵਿੱਚ ਬਾੜ ਲਉਗੇ ਉਹਨੂੰ ਔਰ ਉਹਦੇ ਪਰਿਵਾਰਾਂ ਨੂੰ ਚਲੋ ਤੁਸੀਂ ਬਾੜ ਵੀ ਦਿੱਤਾ ਉਸ ਦਿਨ ਵਾਸਤੇ ਉਸ ਦਿਨ ਵਾਸਤੇ ਤੁਸੀਂ ਤਾਂ ਬਾਕੀ ਸਾਰਾ ਕੁਝ ਕਲੀਅਰ ਕਰੋਗੇ ਤੇ ਜਿਹੜੇ ਬਾਕੀ ਦੂਰੋਂ ਦਰੰਦੋਂ ਬੰਦੇ ਆਏ ਨੇ ਮਿਲਣ ਵਾਸਤੇ ਆਪਦੇ ਭਾਈ ਆਪਣੇ ਭਰਾਵਾਂ ਨੂੰ ਆਪਣੇ ਯਾਰ ਦੋਸਤਾਂ ਨੂੰ ਉਹਨਾਂ ਨੂੰ ਤੁਸੀਂ ਤੰਗ ਪਰੇਸ਼ਾਨ ਕਰੋਗੇ ਕਿਉਂ ਕਿਉਂਕਿ ਭਗਵਾਨ ਸਿੰਘ ਮਨ ਖੁਸ਼ ਰਹਿਣਾ ਚਾਹੀਦਾ ਹੈ ਜਿਹੜੇ ਅਫਸਰ ਇਹ ਕੰਮ ਕਰ ਰਹੇ ਨੇ ਔਰ ਮੈਂ ਪਹਿਲੇ ਵੀ ਕਹਿ ਚੁੱਕੇ ਹਾਂ ਔਰ ਜਿਹੜੇ ਬੰਦੇ ਡੀਜੀਪੀ ਸਾਹਿਬ ਪ੍ਰੈਜ਼ੈਂਸ ਨੂੰ ਕਹਿ ਰਹੇ ਆ ਮੈਂ ਸੁਪਰਡੈਂਡੈਂਟ ਜੇਲ ਨੂੰ ਕਹਿ ਰਹੇ ਆ ਕਿ ਤੁਸੀਂ ਬਾਇ ਰੂਲ ਕਰੋ ਜਿਹੜੀ ਆਪ ਦੀ ਡਿਸਕ੍ਰੀਸ਼ਨ ਹੈ ਉਹ ਜੁਡੀਸ਼ੀਅਸਲੀ ਯੂਜ਼ ਕਰੋ ਇਹ ਹਰ ਗੱਲ ਤੇ ਮੈਂ ਉਪਰੋਂ ਪੁੱਛਾਂਗਾ ਸਾਨੂੰ ਹੁਕਮ ਨਹੀਂ ਹੈ ਇਹ ਗਮ ਕਰਨਾ ਬੰਦ ਕਰੋ ਸਰ ਜਮਾਨਤ ਨੂੰ ਲੈ ਕੇ ਵੀ ਬੜੇ ਲੰਬੇ ਆਰਗੂਮੈਂਟ ਚੱਲਦੇ ਨੇ ਲੰਬੇ ਲੰਬੇ ਰੋਲ ਤਰੀਕਾ ਬਈ ਉਹ ਲੱਗਦੇ ਕਿਦਾਂ ਕਿਦਾਂ ਸ਼ਕਤੀਸ਼ਾਲੀ ਤੁੰਗੀਆਂ ਸਰ ਅਸੀਂ ਤਾਂ ਕੋਰਟ ਕਚੇਰੀਆਂ ਤੇ ਆਨਰੇਬਲ ਕੋਰਟਸ ਤੇ ਸਾਨੂੰ ਰੱਬ ਵਰਗਾ ਵਿਸ਼ਵਾਸ ਹੈ ਮੀਰਾ ਹੋਰ ਕੀ ਕਰੇਗੀ ਰਾਧਾ ਹੋਰ ਕੀ ਕਰੇਗੀ ਕ੍ਰਿਸ਼ਨ ਕੋ ਜਾ ਕੇ ਅਸੀਂ ਰੋਜ਼ ਅਰਦਾਸ ਕੀਤੀ ਰੋਜ਼ ਪੇਸ਼ ਹੋਏ ਆਂ ਦੇਖੋ ਜਦ ਕ੍ਰਿਸ਼ਨ ਜੀ ਮੰਨ ਜਾਂਦੇ